ਦੇਸ਼ ਵਿੱਚ ਜੇ ਮਸਲਾ ਸਵਾਲ ਹੋਵੇ ਕਿਸਾਨਾਂ ਦਾ, ਉਹ ਚੁੱਪ ਕਰਕੇ ਬੈਠੀ ਆ। ਕੋਈ ਦਸ ਤੋਂ ਵੱਧ ਨਹੀਂ ਹੋਈ ਸਾਡੀ ਸੁਪਰੀਮ ਕੋਰਟ ਮੋਦੀ ਨੂੰ ਕਹਿੰਦੇ ਕਿ ਉਹਨਾਂ ਮੰਗੋ, ਇਹ ਵੀ ਨਹੀਂ ਕਹਿਣ ਨੂੰ ਤਿਆਰ ਕਿ ਉਹਨਾਂ ਨਾਲ ਡਾਇਲਾਗ ਕਰੋ। ਇਹ ਸਾਡੇ ਸੁਪਰੀਮ ਕੋਰਟ ਆ। ਅੱਜ ਮੈਂ ਸਮਝਦਾ ਕਾਰਪੋਰੇਟ ਘਰਾਣਿਆਂ ਦਾ ਬਹੁਤ ਸਾਰੀ ਉਮਰ ਰਿਹਾ ਜੀ। ਤੀਸਰੀ ਮੈਂ ਗੱਲ ਕਰਨੀ ਚਾਹੁੰਦਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਕੀ ਕੀਤਾ ਲੋੜੀਏ। ਮੈਂ ਦੱਸਦਾ ਵੀ ਜਿਹੜੀ ਐਮਐਸਪੀ ਆ ਆ ਮੈਂ ਲੈ ਕੇ ਆਇਆ ਅੰਕੜਾ ਦੋ ਲੱਖ ਛੱਬੀ ਹਜ਼ਾਰ ਅੱਠ ਸੌ ਉਨੱਤੀ ਕਰੋੜ। ਯਾਦ ਕਰ ਲਓ, ਲਿਖ ਲਓ, ਦੋ ਲੱਖ ਛੱਬੀ ਹਜ਼ਾਰ ਅੱਠ ਸੌ ਉਨੱਤੀ ਕਰੋੜ ਪਿਛਲੇ ਸਾਲ ਸਰਕਾਰ ਨੇ ਪੂਰਾ ਕੀਤੀ ਆ। ਉਹ ਯਾਰੋ, ਤਿੰਨ ਲੱਖ ਕਰੋੜ ਸਰਕਾਰ ਦੀ ਕਰ ਸਕਦੀ? ਪੰਜਾਹ ਲੱਖ ਕਰੋੜ ਦੇ ਬਜਟ ਵਿੱਚੋਂ ਤਿੰਨ ਲੱਖ ਕਰੋੜ, ਤਿੰਨ ਲੱਖ ਕਰੋੜ ਖਾਲੀ ਆ। ਇੱਕ ਬੰਨੇ ਕਣਕ ਵੇਚਦੀ ਆ, ਦੂਸਰੇ ਬੰਨੇ ਪੰਜਾਬ ਦੇ। ਇੱਕ ਬੰਨੇ
ਆਪਾਂ ਭੈਣ ਨੂੰ ਗੱਡੀ ਲਿਆਉਣੀ ਸੀ।
ਤੇ ਕੱਲ੍ਹ ਮੈਂ ਨਾਲੇ ਤੋਂ ਆਇਆ ਬਾਰਡਰ, ਚਾਰ ਰੁਪਈਏ ਕਿਲੋ ਗੋਭੀ ਨਹੀਂ ਖਰੀਦੀ ਗਈ ਮੰਡੀ ਵਿੱਚ, ਹਾਹਾਕਾਰ ਦੇ ਨਾਲ ਲੋਕ ਚਲੇ ਗਏ।
ਆਦਾ ਭੱਜੀ ਵੀ ਜਾਂਦੇ ਆ।
ਅੱਜ ਮੈਂ ਕਹਿਣਾ ਚਾਹੁੰਦਾ ਸਾਡੀਆਂ ਬੀਬੀਆਂ, ਭੈਣਾਂ, ਭਰਾਵਾਂ ਨੂੰ, ਲੋਕਾਂ ਨੂੰ, ਸਾਰੀ ਦੁਨੀਆ ਦੇ ਦੇਸ਼ਾਂ ਨੂੰ, ਉਹ ਯਾਰੋ, ਐਮਐਸਪੀ ਮਿਲਣ ਦੇ ਨਾਲ ਅਜੇ ਮੈਂ ਬਹੁਤਾ ਭਾਅ ਨਹੀਂ ਮੰਗਦਾ, ਪੰਦਰਾਂ ਰੁਪਈਏ ਦਿਓ। ਗੋਭੀ, ਪਿਆਜ਼, ਆਲੂ, ਮਟਰ ਸਾਰਿਆਂ ਦੇ ਉੱਤੇ ਸਾਰਾ ਸਾਲ ਨਹੀਂ ਲਓ, ਲੋਕ ਚਾਹੀਦੀ ਰਹੇਗੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਸਾਰੇ ਕਰਨਾ ਨਹੀਂ ਚਾਹੁੰਦੇ, ਕਰ ਕੀ ਰਹੇ ਆ? ਸਾਡੇ ਬੜਾ ਪਾ ਸਾਡੇ ਮੰਡੀਆਂ ਪਾ ਰਹੇ ਆ, ਸਾਨੂੰ ਡਰਾ ਕੇ, ਸਾਡੇ ਤੇ ਜ਼ਬਰ ਕਰਕੇ, ਸਾਡੇ ਜਾਤਾਂ ਪਾਤਾਂ ਖੜੀਆਂ ਕਰਕੇ, ਸਾਡੇ ਮੋਰਚੇ 'ਚ ਫੁੱਟ ਪਾ ਕੇ ਜੇ ਆਪਣਾ ਡੰਗ ਟੱਪ ਰਹੇ, ਪਰ ਇਹ ਗੱਲ ਨਹੀਂ ਚੱਲਣੀ।
ਆ ਪੰਜਾਬ ਵਾਲੀ ਕਿਹੜੀ ਆ ਜੀ?
ਘੱਟ ਰਹੇ ਆ, ਮੈਂ ਤਾਂ ਬਹੁਤ ਰਿਹਾ।
ਆ ਮੈਂ ਆ ਪੰਜਾਬ ਵਾਲੀ ਕਿਹੜੀ ਆ? ਪੰਜਾਬ ਵਾਲੀ ਕਿਹੜੀ ਆ? ਪੰਜਾਬ।
ਇਹ ਬਹੁਤ ਆ, ਬੱਤੀ ਦਿੱਤੀ ਆ।
ਅੱਛਾ।
ਮੇਰੀ ਇਹ ਬੇਨਤੀ ਆ, ਇਸ ਸਮੇਂ ਦੇ ਵਿੱਚ
ਜਿਲਾ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਮਿੱਤਰੋ ਦੇਖ ਲਓ ਕਿ ਅੱਜ ਕਿੰਨਾ ਜ਼ਿਆਦਾ ਕਿਸਾਨ ਜਥੇਬੰਦੀਆਂ ਦਾ ਰਸ਼ ਵਾ। ਇੱਥੇ ਅੱਜ ਕਿਸਾਨ ਜਥੇਬੰਦੀਆਂ ਦਾ ਇਕੱਠ ਵਾ ਹੋਇਆ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਇੱਥੇ ਅੱਜ ਸਾਰੀਆਂ ਆਈਆਂ ਹੋਈਆਂ ਨੇ।
ਮੈਂ ਮੰਡ ਤੋਂ ਸੀਨੀਅਰ ਅਧਿਕਾਰੀਆਂ ਨੂੰ ਬੇਨਤੀ ਵੀ ਕਰਦਾ, ਨਾਲੇ ਮੁਖਾਰਬਿੰਦ ਵੀ ਦਿੰਦਾ। ਅਜੇ ਵੀ ਬਹੁਤ ਲੋਕਾਂ ਆਈਆਂ ਜਾ ਰਹੀਆਂ ਆ। ਸਾਡੇ ਜਿਹੜੇ ਅੱਗੇ ਅੱਗੇ ਕੇਂਦਰ ਆ, ਬਹੁਤ ਖਰਾਬ ਹੋ ਰਿਹਾ ਆ। ਤੇ ਦੂਜੀ ਗੱਲ, ਮੈਂ ਜਿਹੜੇ ਟੈਂਟ ਵਾਲੇ ਵੀਰ ਆ, ਉਹ ਜਿੱਥੇ ਵੀ ਨੇੜੇ ਹੋਣ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਕੋਲ ਨੀਆਂ ਵੀ ਵਿਛਾਈਆਂ ਆ, ਵਿਛਾ ਦਿੱਤੀਆਂ ਜਾਣ। ਸਾਡੇ ਪ੍ਰਬੰਧ ਥੋੜੇ ਰਹਿ ਗਏ, ਵਿਸ਼ਾਲ ਇਕੱਠ ਹੋ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਪਹੁੰਚਣ ਦੇ। ਵਿਸ਼ਾਲ ਇਕੱਠ ਆ ਕੋਈ ਸਾਰਿਆਂ ਕੋਲ ਖਿਮਾ ਵੀ ਮੰਗਦੇ ਆ ਜੇ ਅਰੇਂਜਮੈਂਟਾਂ 'ਚ ਕੋਈ ਕਮੀ ਰਹਿ ਗਈ। ਮੈਂ ਟੈਂਟ ਵਾਲੇ ਵੀਰ ਨੂੰ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਤੇਰੇ ਕੋਲ ਨੀਆਂ ਵਿਛਾਈਆਂ, ਛੇਤੀ ਲਿਆ ਕੇ ਵਿਛਾ ਦਿੱਤੀਆਂ ਜਾਣ। ਆਓ ਜੀ।
ਮਾਈਆਂ, ਬੀਬੀਆਂ, ਵੀਰ, ਬਜ਼ੁਰਗ ਸਭ ਇੱਥੇ ਅੱਜ ਆਏ ਵੇ ਆ ਕਿਸਾਨ ਜਥੇਬੰਦੀਆਂ ਦੇ ਨਾਲ। ਸਭ ਵੱਧ ਚੜ੍ਹ ਕੇ ਹਿੱਸਾ ਲਿਆ ਸਭ ਨੇ। ਦੇਖੋ ਕਿ ਵੀ ਕਿੱਡਾ ਭਾਰੀ ਇਕੱਠ, ਕਿੰਨੀ ਭਾਰੀ ਰੈਲੀ ਅੱਜ ਕਿਸਾਨ ਜਥੇਬੰਦੀਆਂ ਦੀ।
ਕਾਰਡ ਵੀ ਆ ਸਾਡੇ ਕੋਲ, ਫੋਨ ਆਏ ਨੇ।
ਜਿਲਾ ਮੋਗਾ ਦੀ ਦਾਣਾ ਮੰਡੀ ਦੇ ਵਿੱਚ, ਸਾਰਿਆਂ ਨਾਲੋਂ ਵੱਡੀ ਮੰਡੀ ਦੇ ਵਿੱਚ ਅੱਜ ਮੇਰੇ ਵੀਡੀਓ ਇਕੱਠ ਵਾ।
ਸੰਯੁਕਤ ਮੋਰਚੇ ਦੇ ਸੱਦੇ ਤੇ ਇਕੱਠ 'ਚ ਪਹੁੰਚੇ ਭੈਣੋ ਤੇ ਭਰਾਵੋ, ਜਿਵੇਂ ਕਿਸੇ ਕਵੀ ਨੇ ਕਿਹਾ, ਹਾਕਮ ਦਬਾਉਣਾ ਲੋਚਦੇ, ਸਿਦਕ ਸਾਡੇ ਨੇ ਮਰਨਾ ਨਹੀਂ, ਸੰਗਰਾਮ ਸਾਡੇ ਨੇ ਮਰਨਾ ਨਹੀਂ। ਜਿਹੜੇ ਸਾਡੇ ਭਾਰਤ ਦੇ ਹਾਕਮ ਹੈ, ਉਹ ਸਾਡੇ ਇਹਨਾਂ ਸੰਘਰਸ਼ਾਂ ਨੂੰ ਦਬਾਉਣਾ ਲੋਚਦੇ ਹੈ, ਪਰ ਸੰਘਰਸ਼ ਕਰਨ ਵਾਲੇ ਲੋਕ ਜਾਣਦੇ ਹੈ ਕਿ ਆਪਣੀਆਂ ਮੰਗਾਂ ਤੇ ਮਸਲੇ ਨੂੰ ਮਨਾਉਣ ਦੇ ਲਈ। ਪਰ ਅੱਜ ਇਸ ਅੰਦੋਲਨ ਦੇ ਵਿੱਚ ਲੰਮੇ ਸਮੇਂ ਤੋਂ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਦਾ ਜੋ ਰੋਲ ਹੈ ਇਤਿਹਾਸ ਦੇ ਵਿੱਚ, ਕਿ ਚਾਹੇ ਸਾਡੇ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਉਸ ਸਮੇਂ ਵੀ ਸਾਡੀਆਂ ਭੈਣਾਂ ਨੇ ਦੁੱਖਾਂ ਤਕਲੀਫਾਂ ਨੂੰ ਝੱਲਦੇ ਹੋਏ ਸੰਘਰਸ਼ਾਂ ਦੇ ਵਿੱਚ ਸਾਥ ਦਿੱਤਾ। ਤੇ ਚਾਹੇ ਹੁਣ ਦੇ ਹਾਕਮ ਨੇ, ਜਿਨ੍ਹਾਂ ਨੇ ਸਾਮਰਾਜੀ ਮੁਲਕਾਂ ਦੇ ਨਾਲ ਸੰਧੀਆਂ ਕੀਤੀਆਂ ਹੋਈਆਂ ਨੇ, ਸਮਝੌਤੇ ਕੀਤੇ ਹੋਏ ਨੇ, ਉਹਨਾਂ ਦੇ ਬਣਾਏ ਹੋਏ ਕਾਨੂੰਨ ਲਿਆ ਕੇ ਲਾਗੂ ਕਰਦੇ ਨੇ। ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਆਪਣੇ ਔਰਤ ਵਰਗ ਨੂੰ ਨਾਲ ਲੈ ਕੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਵੱਡਾ ਇਤਿਹਾਸਕ ਅੰਦੋਲਨ ਲੜਿਆ ਤੇ ਉਸ ਨਰਿੰਦਰ ਮੋਦੀ ਨੂੰ ਉਹ ਕਾਨੂੰਨ ਰੱਦ ਕਰਨ ਲਈ ਮਜਬੂਰ ਕੀਤਾ।
ਚੜ੍ਹਦੇ ਪਾਸੇ ਜਿਹੜਾ ਉਹ ਆਪਣਾ ਸੈੱਟ ਪਾਇਆ, ਜਿਹਨੂੰ ਚਿੱਟੀ ਚਿੱਟੀ ਗਲੀ ਕਰੀ ਹੋਈ ਆ, ਉਹ ਸੈੱਟ ਜਿਹੜਾ ਚਿੱਟੀ ਗਲੀ ਕਰੀ ਹੋਈ ਆ।
ਪਰ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਨਾ ਉਹਦੀ ਗਿਣਤੀ ਸੀ ਤੇ ਨਾ ਉਹ ਇਹਨਾਂ ਕਾਨੂੰਨਾਂ ਨੂੰ ਰੱਦ ਕਰਨਾ ਚਾਹੁੰਦਾ ਸੀ। ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰਨਾਂ ਢੰਗਾਂ ਦੇ ਨਾਲ ਇਹ ਕਾਨੂੰਨ ਸਾਡੇ ਲੋਕਾਂ ਤੋਂ ਮੜ੍ਹੇ ਜਾਣੇ ਨੇ। ਉਦੋਂ ਤੋਂ ਸੰਯੁਕਤ ਸੰਯੁਕਤ ਕਿਸਾਨ ਮੋਰਚਾ ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਮੈਦਾਨ ਦੇ ਵਿੱਚ। ਭਰਾਵੋ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਹਾਂ ਕਿ ਔਰਤਾਂ ਉਹ ਜੇ ਤੁਸੀਂ ਨਾਲ ਨਹੀਂ ਲਾਉਂਗੇ, ਇਹਨਾਂ ਨੂੰ ਮੋਹਰੀਆਂ ਸਫਾਂ ਦੇ ਵਿੱਚ ਨਹੀਂ ਲਿਆਉਂਗੇ, ਤਾਂ ਕਿੱਡੀ ਵੱਡੀ ਲੜਾਈ ਹੈ, ਇਹ ਜਿੱਤੀ ਨਹੀਂ ਜਾਣੀ। ਦਿੱਲੀ ਅੰਦੋਲਨ ਦੇ ਨਾਲ ਵੀ ਆਉਣ ਵਾਲੇ।
ਠਾਠਾਂ ਮਾਰਦਾ ਇਕੱਠ ਆ। ਇਹ ਸਾਰੇ ਸਮੂਹ ਕਿਸਾਨਾਂ ਅਤੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜਾ ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾ ਕੇ ਆ ਕੇ ਤੇ ਉਹਦੇ ਵਿੱਚ ਕਾਲੇ ਕਾਨੂੰਨ ਵਾਪਸ ਕਰਵਾਏ ਸਨ, ਅੱਜ ਮੋਦੀ ਸਰਕਾਰ ਉਸੇ ਤੋਂ ਚਿਰ ਕੇ ਜਿਹੜੇ ਉਹ ਫਿਰ ਦੁਬਾਰਾ ਲਾਗੂ ਕਰਨੇ ਚਾਹੁੰਦੇ ਆ। ਇਸ ਦੀਆਂ ਸੰਯੁਕਤ ਮੋਰਚੇ ਦੀਆਂ ਕਈ ਮੀਟਿੰਗਾਂ ਵੀ ਹੋਈਆਂ ਨੇ, ਉਹਨਾਂ ਦੇ ਵਿੱਚ ਫੈਸਲੇ ਵੀ ਹੋ ਚੁੱਕੇ ਆ, ਪਰ ਤਾਲਮੇਲ ਥੋੜਾ ਜਿਹਾ ਗੰਧਲਾ ਜਿਹਾ ਹੋਣ ਕਰਕੇ ਜਿਹੜੀ ਇੱਕ ਜਥੇਬੰਦੀ ਜਿਹੜੀ ਪਹਿਲਾਂ ਜਾ ਕੇ ਬਹਿ ਗਈ ਆ, ਜਿਹੜਾ ਕਿ ਹਰਿਆਣਾ ਸਰਕਾਰ ਕੇ ਉਹਨੂੰ ਲੱਗਣ ਨਿਗਾ ਦਿੱਤਾ, ਉਹਦੇ ਵਿੱਚ ਬੜਾ ਸਾਡਾ ਨੁਕਸਾਨ ਹੋਇਆ ਆ, ਕਿਉਂਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਲਿਖਿਆ ਯੂਨਿਟੀ ਇਨ ਡਾਈਵਰਸਿਟੀ। ਸਾਡਾ ਮੌਲਿਕ ਅਧਿਕਾਰ ਆ ਕਿ ਅਸੀਂ ਹਿੰਦੁਸਤਾਨ ਦੇ ਕਿਸੇ ਵੀ ਦੇ ਸ਼ਹਿਰ ਦੇ ਵਿੱਚ ਜਾ ਕੇ ਜਿੱਥੇ ਵੀ ਜੀ ਕਰੇ ਉੱਥੇ ਅੰਦੋਲਨ ਕਰ ਸਕਦੇ ਆ, ਪਰ ਸਾਨੂੰ ਅੱਜ ਭਾਰਤ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਇਹ ਅੰਦੋਲਨ ਕਰਨ ਤੋਂ ਰੋਕ ਦਿੱਤਾ ਆ। ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਆ ਕਿ ਡੱਲੇਵਾਲ ਦਾ ਜਿਹੜਾ ਪੰਤਾਲੀ ਦਿਨ ਦਾ ਮਰਨ ਵਰਤ ਰੱਖਿਆ ਗਿਆ ਆ, ਇਸ ਮਰਨ ਵਰਤ ਦੇ ਵਿੱਚ ਜੋ ਵੀ ਇੱਥੇ ਪ੍ਰਾਪਤੀਆਂ ਹੋਣਗੀਆਂ, ਆਪ ਜੀ ਨੂੰ ਪਤਾ ਹੈ ਕਿ ਅੱਜ ਦੀ ਜਿਹੜੀ ਮਹਾ ਰੈਲੀ ਆ, ਇਹਦੇ ਵਿੱਚ ਉਹ ਫੈਸਲਾ ਕਰ ਦਿੱਤਾ ਜਾਣਾ ਆ ਕਿ ਅੱਗੇ ਜਾ ਕੇ ਅੰਦੋਲਨ ਨੂੰ ਕਿਸ ਤਰ੍ਹਾਂ ਤੋਰਨਾ ਆ। ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਐਮਐਸਪੀ ਗਰੰਟੀ ਕਾਨੂੰਨ ਆ ਜਿਹੜਾ, ਇਹ ਸਰਕਾਰ ਆਖੀ ਤੇ ਜਾਂਦੀ ਆ ਪਰ ਇਹਨੂੰ ਲਾਗੂ ਨਹੀਂ ਗੀ ਕਰਦੀ। ਇਹ ਸਾਡਾ ਜਿਹੜਾ ਜਿੰਸਾਂ ਆ, ਇਹਨੂੰ ਸਰਕਾਰ ਜਿਹੜੀ ਆ ਖਰੀਦਦੀ ਨਹੀਂ ਗੀ, ਇਹਦੇ ਉੱਤੇ ਕਾਨੂੰਨ ਬਣਾ ਕੇ ਇਹਨੂੰ ਜਿਹੜਾ ਖਤਮ ਕਰ ਦੇਣਾ ਚਾਹੁੰਦੀ ਆ, ਮੰਡੀਆਂ ਖਤਮ ਕਰ ਦੇਣੀਆਂ ਚਾਹੁੰਦੀਆਂ ਨੇ। ਇਸ ਕਰਕੇ ਇਹ ਸਾਨੂੰ ਲਾਜ਼ਮੀ ਜਿਹੜਾ ਆ ਇਹ ਅੰਦੋਲਨ ਜਿਹੜਾ ਕਰਨਾ ਪੈਣਾ ਆ ਤੇ ਇਹ ਜਿਹੜਾ ਲੜਾਈ ਜਿਹੜੀ ਹੈ ਸਾਡੀ, ਜਿੰਨਾ ਚਿਰ ਸਾਨੂੰ ਐਮਐਸਪੀ ਗਰੰਟੀ ਨਹੀਂ ਮਿਲਦੀ, ਕਿਉਂਕਿ ਸਰਕਾਰ ਦੀਆਂ ਨੀਤੀਆਂ ਦੂਜੇ ਦੇਸ਼ਾਂ ਦੇ ਨਾਲ ਰਲੀਆਂ ਨੇ, ਕਿਉਂਕਿ ਸਾਂਝੀਆਂ ਨੀਤੀਆਂ ਜਿਹੜੀਆਂ ਸਾਰੇ ਸੰਸਾਰ ਦੇ ਨਾਲ ਹੀ ਖੇਤੀ ਦੀਆਂ, ਉਹਦੇ ਵਿੱਚ ਜਿਹੜਾ ਡਬਲਯੂ ਟੀ ਓ ਉਹਦੇ ਵਿੱਚ ਇੱਕ ਨਵਾਂ ਹੀ ਖਰੜਾ ਤਿਆਰ ਕਰਕੇ ਸਰਕਾਰ ਨੇ ਲਾਗੂ ਕਰ ਦਿੱਤਾ ਆ ਤੇ ਭਾਰਤ ਸਰਕਾਰ ਜਿਹੜੀ ਉਹਦੀ ਇੱਕ ਨੁਮਾਇੰਦਗੀ ਆ, ਉਹਦੇ ਵਿੱਚ ਉਹਦੇ ਵਿੱਚ ਨੁਮਾਇੰਦਗੀ ਕਾਇਮ ਕੀਤੀ ਆ ਤੇ ਉਹਦੇ ਵਿੱਚ ਜਿਹੜਾ ਸਾਡੇ ਉੱਤੇ ਕਿਸਾਨਾਂ ਦੇ ਉੱਤੇ ਲਾਗੂ ਕਰਕੇ ਸਾਡੀ ਜਿਹੜੀ ਗਿਣਤੀ ਆਇਆ ਇਹ ਨਾ ਮੁਫਤ ਜਿਹੜੀ ਆ ਸਾਤੋਂ ਲੈ ਜਾਣਾ ਚਾਹੁੰਦੀ ਆ, ਸਾਨੂੰ ਕਿਸੇ ਤਰ੍ਹਾਂ ਉਹਦੀ ਕੀਮਤ ਨਹੀਂ ਦੇਣੀ ਚਾਹੁੰਦੀ। ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ ਹੋਵੇਗਾ, ਜਿਹੜਾ ਅੱਜ ਦੀ ਇੱਥੇ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਣਾ ਆ।
ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸਰਦਾਰ ਹਰਮੀਤ ਸਿੰਘ। ਪੰਡਾਲ 'ਚ ਬੈਠੇ ਸਾਰੇ ਕਿਸਾਨ ਵੀਰੋ, ਪਹਿਲੇ ਫਤਿਹ ਸਾਂਝੀ ਕਰਿਓ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਇੱਕ ਇੱਕ ਕਦਮ ਘਰੋਂ ਆ ਕੇ ਚੱਲਿਆ ਸਾਰਾ ਸਿਰ ਮੱਥੇ ਆ। ਜਿਹੜੀਆਂ ਪਿੰਡਾਂ ਸੱਥਾਂ ਦੇ ਵਿੱਚ ਗੱਲਾਂ ਚੱਲਦੀਆਂ ਇਸ ਮੋਗੇ ਰੈਲੀ ਤੋਂ ਬਾਅਦ ਉਹ ਠੱਲ ਪੈ ਜੂਗੀ ਤੇ ਉਹ ਸੁਚੇਤ ਹੋ ਜਾਣਗੇ ਲੋਕ। ਵੀ ਜਿਹੜੇ ਸੁਚੇਤ ਲੋਕ ਨੇ, ਜਿਨ੍ਹਾਂ ਨੂੰ ਆਪਣੀ ਮੰਗਾਂ ਬਾਰੇ, ਆਪ ਦੀਆਂ ਜਥੇਬੰਦੀਆਂ ਬਾਰੇ, ਆਪ ਦੀਆਂ ਲਕੀਰਾਂ ਬਾਰੇ ਕਲੀਅਰ ਆ ਵੀ ਆਪਾਂ ਕਰਨਾ ਕੀ ਆ। ਅੱਜ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬੈਠੇ ਆ ਐਮਐਸਪੀ ਦੀ ਖਾਤਰ, ਕਰਜ਼ ਮੁਕਤੀ ਖਾਤਰ। ਮੰਗਾਂ ਸਾਡੀਆਂ ਵੀ ਉਹੀ ਨੇ ਤੇ ਉਹਨਾਂ ਦੀ ਮੰਗਾਂ ਦੇ ਉੱਤੇ ਫੁੱਲ ਚੜਾਉਣ ਵਾਸਤੇ ਉਹ ਬੈਠੇ ਨੇ। ਅੱਜ ਜਿਹੜਾ ਇਕੱਠ ਆ, ਇੰਨਾ ਸੁਚੇਤ ਆ ਵੀ ਜੇ ਸਾਡਾ ਕਿਸਾਨ ਆਗੂ ਕੋਈ ਮਰਨ ਵਰਤ ਤੇ ਬੈਠਾ, ਉਹਦਾ ਦੁੱਖ ਆ, ਸਾਡੇ ਕੁੱਲਿਆਂ ਤੱਕ ਦੁੱਖ ਆ। ਜੇ ਉਹਦੇ ਬਾਰੇ ਸਰਕਾਰ ਜਿਵੇਂ ਬਾਕੀ ਬੁਲਾਰੇ ਕਹਿ ਕੇ ਗਏ ਆ ਵੀ ਇੱਕ ਵੀ ਗੱਲ ਨਹੀਂ ਸੁਣਦੇ, ਨਾ ਰਾਸ਼ਟਰਪਤੀ ਮਿਲਣ ਨੂੰ ਤਿਆਰ ਆ, ਨਾ ਮੰਤਰੀ ਮਿਲਣ ਨੂੰ ਤਿਆਰ ਆ। ਜਿੱਥੇ ਉਹ ਲੜਾਈ ਦੇ ਜੁੱਟ ਬੈਠਾ ਸੀ ਕਿਸਾਨ ਆਗੂ, ਸਾਨੂੰ ਖਰੜਾ ਭੇਜਤਾ। ਜਿਹੜੀ ਤਿੰਨ ਕਾਨੂੰਨ ਆਪਾਂ ਮਾਫ ਕਰਾ ਕੇ ਆਏ ਆ, ਉਹਦੇ ਉਲਟ ਖਰੜਾ ਭੇਜਤਾ, ਉਹ ਲਿਆ ਕੇ ਸਾਡੇ ਮੂਹਰੇ ਧਰਤਾ। ਜਿਹੜੀਆਂ ਨੀਤੀਆਂ, ਨੀਅਤ ਜਿਹੜੀ ਸਰਕਾਰ ਦੀ ਹੈ, ਉਹ ਕਲੀਅਰ ਹੋ ਗਈ ਆ। ਪਰ ਅੱਜ ਦੇ ਇਕੱਠ ਨੇ ਉਹਨਾਂ ਨੂੰ ਸੁਚੇਤ ਕਰਾ ਦੇਣਾ ਚਾਹੀਦਾ ਸਰਕਾਰਾਂ ਨੂੰ, ਇੱਥੇ ਖੜੀ ਸੀਆਈਡੀ ਨੂੰ, ਬੇਸ਼ੱਕ ਉਹ ਸਰਕਾਰ ਸੈਂਟਰ ਦੀ ਹੋਵੇ, ਬੇਸ਼ੱਕ ਪੰਜਾਬ ਦੀ, ਵੀ ਕਿਸਾਨ ਸੁਚੇਤ ਨੇ ਆਪਣੀ ਮੰਗਾਂ ਬਾਰੇ, ਆਪਦੀ ਲੜਾਈ ਬਾਰੇ। ਇੱਕ ਧਿਰ ਨੇ, ਇੱਕ ਜੁੱਟ ਨੇ, ਬੇਸ਼ੱਕ ਕਿਤੇ ਅਲੱਗ-ਅਲੱਗ ਮੋਰਚੇ ਲੱਗੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਇੱਕ ਨੇ ਤੇ ਆਪਣੀਆਂ ਮੰਗਾਂ ਪ੍ਰਤੀ ਸੁਚੇਤ ਨੇ। ਇਹ ਤੁਸੀਂ ਇਕੱਠ ਨੇ ਅੱਜ ਸਾਬਤ ਕਰਤਾ ਕਿ ਸੁਚੇਤ ਲੋਕ ਬੈਠੇ ਨੇ। ਜਦੋਂ ਮਰਜ਼ੀ ਹੁਕਮ ਹੋਊਗਾ ਸੰਯੁਕਤ ਕਿਸਾਨ ਮੋਰਚੇ ਦਾ, ਜਿੱਦਾਂ ਦਾ ਮੋਰਚਾ ਲਾਵਾਂਗੇ, ਹਰ ਤਰੀਕੇ ਨਾਲ ਆਪਾਂ ਸਮਰੱਥ ਆ। ਅੱਜ ਉਹਨਾਂ ਦੇ ਸਟੇਜ ਦੇ ਉੱਤੋਂ ਡੱਲੇਵਾਲ ਦੀ ਸਮਰਥਾ ਕਰਦੇ ਆ ਕਿ ਸਰਕਾਰ ਆ ਕੇ ਉਹਨਾਂ ਦੀ ਗੱਲ ਸੁਣੇ। ਮੰਗਾਂ ਹੀ ਕਹੀ।